ਹਰ ਪ੍ਰਮਾਤਮਾ ਨੇ ਪੋਤਰਾ ਮੰਗਿਆ, ਪੋਤਰਾ ਮਿਲ ਗਿਆ। ਵਾਹਿਗੁਰੂ ਦੀ ਇਹਨਾਂ ਦੇ ਦਰ ਤੋਂ ਮਿਲਿਆ, ਪਰ ਲੋਕਾਂ ਨੇ ਕਿਹਾ ਨਹੀਂ ਹੋਣਾ ਨਹੀਂ, ਸਭ ਕੁਝ ਪਰਮਾਤਮਾ ਨੇ ਵੀ ਦੇ ਦਿੱਤਾ। ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਬੜੇ ਵਧੀਆ ਨੇ, ਆਪਣੀ ਕਿਰਪਾ ਹੈ ਉਹਨਾਂ ਤੇ ਬੜੀ ਬਾਪੂ ਜੀ ਦੀ। ਬਸ ਚੜ੍ਹਦੀ ਕਲਾ ਵਿੱਚ ਆ ਸਾਰਾ ਕੁਝ।
ਜੀਵਨ ਦੇ ਵਿੱਚ ਹੁੰਦਾ ਵੀ ਮੈਂ ਆਪਣੇ ਪੋਤੇ ਪੋਤੀਆਂ ਦੇਖ ਲਾਂ, ਤਾਂ ਉਹ ਤੁਹਾਨੂੰ ਬਖਸ਼ਿਸ਼ ਬਾਬਾ ਦੀਪ ਸਿੰਘ ਗੁਰਦੁਆਰਾ ਤੋਂ ਮਿਲੀ ਹੈ।
ਹਾਂਜੀ, ਹਾਂਜੀ। ਕੋਟ ਕੋਟ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਜੀ ਇਹਨਾਂ ਦਾ। ਬੋਲ ਵੀ ਹੈ ਨਹੀਂ ਜੋ ਉਹਨਾਂ ਦਾ ਸ਼ੁਕਰਾਨਾ ਕਰ ਸਕੀਏ। ਵਾਹਿਗੁਰੂ ਦੀ ਬੜੀ ਕਿਰਪਾ ਆ ਸੱਚੇ ਪਾਤਸ਼ਾਹ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਹੈ ਜੀ?
ਹਾਂਜੀ। ਬਹੁਤ ਆਨੰਦ ਆ ਰਿਹਾ, ਇਸ ਤੋਂ ਬਗੈਰ ਕਿਤੇ ਵੀ ਆਨੰਦ ਨਹੀਂ ਆਉਂਦਾ ਸਾਨੂੰ।
ਹੂੰ।
ਜੋ ਸਾਨੂੰ ਇਸ ਦਰ ਤੋਂ ਮਿਲਦਾ ਕਿਤੇ ਨਹੀਂ ਮਿਲਦਾ। ਸਭ ਮਨੋਕਾਮਨਾ ਇਸੇ ਦਰ ਤੋਂ ਪੂਰੀਆਂ ਹੋਈਆਂ ਸਾਡੀਆਂ। ਜਿੱਥੇ ਸਾਡਾ ਕੁਝ ਵੀ ਨਹੀਂ ਸੀ, ਅੱਜ ਸਾਨੂੰ ਪਰਮਾਤਮਾ ਨੇ ਹਰ ਚੀਜ਼ ਦਿੱਤੀ, ਉਹ ਕਿਸੇ ਗੱਲ ਦੀ ਕਮੀ ਨਹੀਂ ਹੈ। ਸਭ ਵਾਹਿਗੁਰੂ ਦੇ ਘਰੋਂ ਇਹਨਾਂ ਤੋਂ ਹੀ ਮਿਲਿਆ ਸਭ ਕੁਝ।
ਕਹਿੰਦੇ ਜਿਹੜੀ ਵੀ ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਦੀ ਹੈ ਨਾ, ਬਾਬਾ ਦੀਪ ਸਿੰਘ ਜੀ ਉਹਨੂੰ ਦੁੱਧ ਨਾਲ ਦੁੱਧ ਤੇ ਪੁੱਤ ਨਾਲ ਪੁੱਤ ਬਖਸ਼ਦੇ ਨੇ।
ਹਾਂਜੀ। ਹਾਂਜੀ, ਸਭ ਕੁਝ ਮਿਲਦਾ ਇਹਦਾ, ਇਹਨਾਂ ਦੇ ਦਰੋਂ ਘਰੋਂ ਮਿਲਦਾ, ਇਹਨਾਂ ਤੋਂ ਝੋਲੀਆਂ ਭਰ ਕੇ ਜਾਂਦੇ ਆ।
ਹੂੰ।
ਸਭ ਕੁਝ ਇਹਨਾਂ ਦੇ ਦਰ ਘਰ ਦਾ ਹੀ ਆ ਸਭ ਕੁਝ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਅਸੀਂ ਤਾਂ ਦੇਖੋ ਸ਼ੁਰੂ ਤੋਂ ਹੀ ਮੰਨਦੇ ਆ ਇਹਨਾਂ ਨੂੰ।
ਹੂੰ।
ਹਾਂਜੀ, ਇੱਥੇ ਆਉਂਦਿਆਂ ਨੂੰ ਵੀ ਸਾਨੂੰ ਜਦੋਂ ਆਈਦਾ ਆ, ਟਾਈਮ ਹੁੰਦਾ ਆ ਜਾਈਦਾ, ਬਾਕੀ ਹੁਣ ਲਗਾਤਾਰ ਹੀ ਆ ਰਹੇ ਆ ਥੋੜੇ ਚਿਰ ਤੋਂ।
ਹੂੰ। ਤੇ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਹਾਂਜੀ। ਮੰਗੇ ਸਭ ਕੁਝ ਉਹਨਾਂ ਤੋਂ ਹੀ ਪੂਰਾ ਹੁੰਦਾ।
ਕੋਈ ਇਹ ਇੱਕ ਚੀਜ਼ ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਹਰ ਪ੍ਰਮਾਤਮਾ ਨੇ ਪੋਤਰਾ ਮੰਗਿਆ, ਪੋਤਰਾ ਮਿਲ ਗਿਆ। ਵਾਹਿਗੁਰੂ ਦੀ ਇਹਨਾਂ ਦੇ ਦਰ ਤੋਂ ਮਿਲਿਆ, ਪਰ ਲੋਕਾਂ ਨੇ ਕਿਹਾ ਨਹੀਂ ਹੋਣਾ ਨਹੀਂ, ਸਭ ਕੁਝ ਪਰਮਾਤਮਾ ਨੇ ਵੀ ਦੇ ਦਿੱਤਾ।
ਹੂੰ।
ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਬੜੇ ਵਧੀਆ ਨੇ, ਆਪਣੀ ਕਿਰਪਾ ਹੈ ਉਹਨਾਂ ਤੇ ਬੜੀ ਬਾਪੂ ਜੀ ਦੀ।
ਹੂੰ।
ਬਸ ਚੜ੍ਹਦੀ ਕਲਾ ਵਿੱਚ ਆ ਸਾਰਾ ਕੁਝ।
ਕਹਿੰਦੇ ਇੱਕ ਬੰਦੇ ਦੀ ਨਾ ਜੀਵਨ ਦੇ ਵਿੱਚ ਹੁੰਦਾ ਵੀ ਮੈਂ ਆਪਣੇ ਪੋਤੇ ਪੋਤੀਆਂ ਦੇਖ ਲਾਂ, ਤਾਂ ਉਹ ਤੁਹਾਨੂੰ ਬਖਸ਼ਿਸ਼ ਬਾਬਾ ਦੀਪ ਸਿੰਘ ਗੁਰਦੁਆਰਾ ਤੋਂ ਮਿਲੀ ਹੈ, ਤੇ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਜੀ?
ਹਾਂਜੀ, ਹਾਂਜੀ। ਹਾਂਜੀ, ਬਹੁਤ ਸ਼ੁਕਰਾਨਾ ਕਰਦੇ ਆ ਜੀ, ਇੰਨਾ ਅਸੀਂ ਕੋਟ ਕੋਟ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਜੀ ਇਹਨਾਂ ਦਾ।
ਹੂੰ।
ਸਾਡੇ ਕੋਲ ਤਾਂ ਉਹ ਬੋਲ ਵੀ ਹੈ ਨਹੀਂ ਜੋ ਉਹਨਾਂ ਦਾ ਸ਼ੁਕਰਾਨਾ ਕਰ ਸਕੀਏ।
ਹੂੰ।
ਵਾਹਿਗੁਰੂ ਦੀ ਬੜੀ ਕਿਰਪਾ ਆ ਸੱਚੇ ਪਾਤਸ਼ਾਹ ਦੀ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਹਾਂਜੀ, ਸੰਗਤਾਂ ਨੂੰ ਇਹੀ ਕਹਿੰਦੇ ਵੀ ਆਪਣੇ ਇਹਨਾਂ ਤੋਂ ਜੋ ਵੀ ਮੰਗਣਾ ਇਹਦੇ ਤੇ ਦਰ ਤੋਂ ਮੰਗੋ, ਕਿਸੇ ਦੇ ਅੱਗੇ ਹੱਥ ਨਾ ਅੱਡੋ, ਗੁਰੂ ਮੋਹਰੇ ਅੱਗੇ ਝੋਲੀਆਂ ਅੱਡੋ, ਇਹਨਾਂ ਨੇ ਹੀ ਦੇਣਾ ਆ, ਕਿਸੇ ਨੇ ਕੁਛ ਨਹੀਂ ਦੇਣਾ।
ਹੂੰ। ਬਿਲਕੁਲ।
ਬਸ ਇਸ ਦਰ ਤੇ ਆਓ, ਆਪਣੀਆਂ ਝੋਲੀਆਂ ਭਰ ਕੇ ਜਾਓ, ਆਪਣਾ ਮਨੋਕਾਮਨਾ ਪੂਰੀਆਂ ਕਰਕੇ ਜਾਓ। ਸਭ ਕੁਛ ਇਸੇ ਦਰੇ ਘਰੋਂ ਮਿਲਦਾ ਸੱਚੇ ਪਾਤਸ਼ਾਹ ਦੇ ਘਰੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਹੈ ਜੀ?
ਹਾਂਜੀ। ਬਹੁਤ ਆਨੰਦ ਆ ਰਿਹਾ, ਇਸ ਤੋਂ ਬਗੈਰ ਕਿਤੇ ਵੀ ਆਨੰਦ ਨਹੀਂ ਆਉਂਦਾ ਸਾਨੂੰ।
ਹੂੰ।
ਜੋ ਸਾਨੂੰ ਇਸ ਦਰ ਤੋਂ ਮਿਲਦਾ ਕਿਤੇ ਨਹੀਂ ਮਿਲਦਾ। ਸਭ ਮਨੋਕਾਮਨਾ ਇਸੇ ਦਰ ਤੋਂ ਪੂਰੀਆਂ ਹੋਈਆਂ ਸਾਡੀਆਂ। ਜਿੱਥੇ ਸਾਡਾ ਕੁਛ ਵੀ ਨਹੀਂ ਸੀ, ਅੱਜ ਸਾਨੂੰ ਪਰਮਾਤਮਾ ਨੇ ਹਰ ਚੀਜ਼ ਦਿੱਤੀ, ਉਹ ਕਿਸੇ ਗੱਲ ਦੀ ਕਮੀ ਨਹੀਂ ਹੈ। ਸਭ ਵਾਹਿਗੁਰੂ ਦੇ ਘਰੋਂ ਇਹਨਾਂ ਤੋਂ ਹੀ ਮਿਲਿਆ ਸਭ ਕੁਝ।
ਕਹਿੰਦੇ ਜਿਹੜੀ ਵੀ ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਦੀ ਹੈ ਨਾ, ਬਾਬਾ ਦੀਪ ਸਿੰਘ ਜੀ ਉਹਨੂੰ ਦੁੱਧ ਨਾਲ ਦੁੱਧ ਤੇ ਪੁੱਤ ਨਾਲ ਪੁੱਤ ਬਖਸ਼ਦੇ ਨੇ।
ਹਾਂਜੀ। ਹਾਂਜੀ, ਸਭ ਕੁਝ ਮਿਲਦਾ ਇਹਦਾ, ਇਹਨਾਂ ਦੇ ਦਰੋਂ ਘਰੋਂ ਮਿਲਦਾ, ਇਹਨਾਂ ਤੋਂ ਝੋਲੀਆਂ ਭਰ ਕੇ ਜਾਂਦੇ ਆ। ਸਭ ਕੁਝ ਇਹਨਾਂ ਦੇ ਦਰ ਘਰ ਦਾ ਹੀ ਆ ਸਭ ਕੁਝ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਅਸੀਂ ਤਾਂ ਦੇਖੋ ਸ਼ੁਰੂ ਤੋਂ ਹੀ ਮੰਨਦੇ ਆ ਇਹਨਾਂ ਨੂੰ। ਹਾਂਜੀ, ਇੱਥੇ ਆਉਂਦਿਆਂ ਨੂੰ ਵੀ ਸਾਨੂੰ ਜਦੋਂ ਆਈਦਾ ਆ, ਟਾਈਮ ਹੁੰਦਾ ਆ ਜਾਈਦਾ, ਬਾਕੀ ਹੁਣ ਲਗਾਤਾਰ ਹੀ ਆ ਰਹੇ ਆ ਥੋੜੇ ਚਿਰ ਤੋਂ।
ਹੂੰ। ਤੇ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਹਾਂਜੀ। ਮੰਗੇ ਸਭ ਕੁਝ ਉਹਨਾਂ ਤੋਂ ਹੀ ਪੂਰਾ ਹੁੰਦਾ।
ਕੋਈ ਇਹ ਇੱਕ ਚੀਜ਼ ਸਾਂਝੀ ਕਰਨੀ ਚਾਹੋਗੇ ਸਾਡੇ ਨਾਲ?
ਹਰ ਪ੍ਰਮਾਤਮਾ ਨੇ ਪੋਤਰਾ ਮੰਗਿਆ, ਪੋਤਰਾ ਮਿਲ ਗਿਆ। ਵਾਹਿਗੁਰੂ ਦੀ ਇਹਨਾਂ ਦੇ ਦਰ ਤੋਂ ਮਿਲਿਆ, ਪਰ ਲੋਕਾਂ ਨੇ ਕਿਹਾ ਨਹੀਂ ਹੋਣਾ ਨਹੀਂ, ਸਭ ਕੋਈ ਪਰਮਾਤਮਾ ਨੇ ਵੀ ਦੇ ਦਿੱਤਾ।
ਹੂੰ।
ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਬੜੇ ਵਧੀਆ ਨੇ, ਆਪਣੀ ਕਿਰਪਾ ਹੈ ਉਹਨਾਂ ਤੇ ਬੜੀ ਬਾਪੂ ਜੀ ਦੀ, ਬਸ ਚੜ੍ਹਦੀ ਕਲਾ ਵਿੱਚ ਆ ਸਾਰਾ ਕੁਝ।
ਹੂੰ। ਕਹਿੰਦੇ ਇੱਕ ਬੰਦੇ ਦੀ ਨਾ ਜੀਵਨ ਦੇ ਵਿੱਚ ਹੁੰਦਾ ਵੀ ਮੈਂ ਆਪਣੇ ਪੋਤੇ ਪੋਤੀਆਂ ਦੇਖ ਲਾਂ, ਤਾਂ ਉਹ ਤੁਹਾਨੂੰ ਬਖਸ਼ਿਸ਼ ਬਾਬਾ ਦੀਪ ਸਿੰਘ ਗੁਰਦੁਆਰਾ ਤੋਂ ਮਿਲੀ ਹੈ, ਤੇ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਜੀ?
ਹਾਂਜੀ ਹਾਂਜੀ। ਹਾਂਜੀ, ਬਹੁਤ ਸ਼ੁਕਰਾਨਾ ਕਰਦੇ ਆ ਜੀ, ਇੰਨਾ ਕੁ ਅਸੀਂ ਕੋਟ ਕੋਟ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਜੀ ਇਹਨਾਂ ਦਾ।
ਹੂੰ।
ਸਾਡੇ ਕੋਲ ਤਾਂ ਉਹ ਬੋਲ ਵੀ ਹੈ ਨਹੀਂ ਜੋ ਉਹਨਾਂ ਦਾ ਸ਼ੁਕਰਾਨਾ ਕਰ ਸਕੀਏ।
ਹੂੰ।
ਵਾਹਿਗੁਰੂ ਦੀ ਬੜੀ ਕਿਰਪਾ ਆ ਸੱਚੇ ਪਾਤਸ਼ਾਹ ਦੀ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਹਾਂਜੀ, ਸੰਗਤਾਂ ਨੂੰ ਵੀ ਕਹਿੰਦੇ ਵੀ ਆਪਣੇ ਇਹਨਾਂ ਤੋਂ ਜੋ ਵੀ ਮੰਗਣਾ ਇਹਦੇ ਤੇ ਦਰ ਤੋਂ ਮੰਗੋ, ਕਿਸੇ ਦੇ ਅੱਗੇ ਹੱਥ ਨਾ ਅੱਡੋ, ਗੁਰੂ ਮੋਹਰੇ ਅੱਗੇ ਝੋਲੀਆਂ ਅੱਡੋ, ਇਹਨਾਂ ਨੇ ਹੀ ਦੇਣਾ ਆ, ਕਿਸੇ ਨੇ ਕੁਛ ਨਹੀਂ ਦੇਣਾ।
ਬਿਲਕੁਲ।
ਬਸ ਇਸ ਦਰ ਤੇ ਆਓ, ਆਪਣੀਆਂ ਝੋਲੀਆਂ ਭਰ ਕੇ ਜਾਓ, ਆਪਣਾ ਮਨੋਕਾਮਨਾ ਪੂਰੀਆਂ ਕਰਕੇ ਜਾਓ। ਸਭ ਕੁਛ ਇਸੇ ਦਰੇ ਘਰੋਂ ਮਿਲਦਾ, ਸੱਚੇ ਪਾਤਸ਼ਾਹ ਦੇ ਘਰੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।